ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਵੀਰੇ ਦੂਜਾ ਸੂਆ ਐਚ ਐਫ ਨਸਲ ਦੀ ਕਾਲੀ ਬਲੈਕ ਬੈੜ ਆਪਾਂ ਤੁਹਾਨੂੰ ਦਿਖਾਵਾਂਗੇ। ਪੰਦਰਾਂ ਤੋਂ ਅਠਾਰਾਂ ਦਿਨਾਂ ਦੀ ਬਾਈ ਕਹਿੰਦਾ ਸੂਈ ਵੀ ਆ, ਦੁੱਧ ਸੋਲਾਂ ਕਿਲੋ ਰੈਡੀ ਹੈ। ਗੱਲਬਾਤ ਕਰਾਵਾਂਗੇ। ਪਿੰਡ ਬੁਰਜ ਰਾਜਗੜ੍ਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਸਲਾਂਤਪੁਰਾ ਡੇਰਾ ਬਾਈ ਦੇ, ਤੇ ਪਿੰਡ ਬੁਰਜ ਰਾਜਗੜ੍ਹ। ਗੱਲਬਾਤ ਬਾਈ ਨਾਲ ਕਰਾਵਾਂਗੇ। ਹੋਰ ਬਾਈ ਟਹਿਣੀ, ਸਤਿ ਸ੍ਰੀ ਅਕਾਲ।
ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ ਜੀ।
ਤੇ ਟਹਿਣੀ ਵਿਕ ਜਾਂਦੇ ਆ ਪਸ਼ੂ ਪਹਿਲਾਂ ਵਾਲੇ?
ਹਾਂ ਬਾਈ, ਬਹੁਤ ਵਧੀਆ ਵਿਕਦੇ ਆ, ਪਰਮਾਤਮਾ ਦੀ ਮਿਹਰ ਆ।
ਤੇ ਨੰਬਰ ਬੋਲੀ ਆਪਣਾ।
ਇਕਿਆਸੀ ਨੌ ਉਣਵੰਜਾ ਜ਼ੀਰੋ ਬਿਆਲੀ ਇਕਤਾਲੀ, ਪਿੰਡ ਬੁਰਜ ਰਾਜਗੜ੍ਹ ਜੀ।
ਠੀਕ ਆ ਵੀਰੇ, ਤੇ ਪਿੰਡ ਬੁਰਜ ਰਾਜਗੜ੍ਹ। ਅੱਜ ਫਿਰ ਦੂਜਾ ਸੂਆ ਬੈੜ ਲਿਆਂਦੀ ਕਾਲੀ।
ਹਾਂ ਜੀ, ਦੂਜਾ ਸੂਆ ਜੀ, ਜਮਾ ਬਹੁਤ ਵਧੀਆ ਸੀਲ ਠੰਡੀ ਦਾ ਅੰਤ ਹੀ ਨਹੀਂ ਕੋਈ।
ਠੀਕ ਆ ਵੀਰੇ, ਤੇ ਕੀ ਡਿਟੇਲ ਆ ਵੀਰੇ ਇਹਦੀ?
ਹੂੰ ਇਹਦੇ ਥੱਲੇ ਬਾਈ ਹੁਣ ਤੂੰ ਸੋਲਾਂ ਲੀਟਰ ਦੁੱਧ ਮੰਨ ਕੇ ਲੈ ਲਿਆ ਅਗਲਾ, ਹੋਊ ਵੱਧ ਪੂਰਾ।
ਠੀਕ ਆ ਵੀਰੇ, ਹੋਰ ਵੀ ਵੱਧ ਜੂਗੀ।
ਹਾਂ, ਇਹਦਾ ਆਪਣੇ ਕੋਲ ਰਾਤ ਹੀ ਆਈ ਆ, ਮੈਂ ਤੁਹਾਨੂੰ ਕਹਿੰਦਾ।
ਠੀਕ ਆ, ਮਗਰ ਇਹਦੇ ਮੇਲ ਕਾ ਬੱਚਾ ਆ ਗਿਆ।
ਹਾਂ, ਬੱਸਾ।
ਠੀਕ ਆ, ਕਿੰਨੇ ਦਿਨਾਂ ਦੀ ਸੂਈ ਵੀ ਆ?
ਇਹ ਬਾਈ ਵੀਹ ਪੱਚੀ ਕੁ ਦਿਨਾਂ ਦੀ ਲਾ ਲਓ ਜੀ, ਬਸ ਇੰਨੇ ਦੀ ਹੋਊਗੀ।
ਚਲੋ ਆਹ ਤੂੰ ਸੱਚੀ ਗੱਲ ਕਰੀ ਆ, ਜਮਾ ਐਂ ਚਾਹੀਦਾ ਵੀਰੇ।
ਹਾਂ ਹਾਂ, ਹੂੰ
ਤੇ ਦੁੱਧ ਜਾਣੀ ਸੋਲਾਂ ਕਿਲੋ ਰੈਡੀ ਆ।
ਸੋਲਾਂ ਕਿਲੋ ਚੋ ਕੇ ਦੇਵਾਂਗੇ, ਹੋਊ ਭੋਰਾ ਵੱਧ।
ਠੀਕ ਆ ਵੀਰੇ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ, ਚਾਰੇ ਥਣ ਪੂਰੇ ਨਿਖੜਵੇਂ ਗੈਪ ਤੇ, ਮਿਲਕ ਵੇਨ ਪੂਰੀ ਵਧੀਆ। ਅੱਗੇ ਪਿੱਛੇ ਦਾ ਹਵਾਨਾ ਰੋਕ ਲਈ ਇੱਕ ਮਿੰਟ, ਮਗਰੋਂ ਵੀ ਤੁਹਾਨੂੰ ਮੈਂ ਹਵਾਨਾ ਦਿਖਾਉਣਾ। ਦੇਖੋ ਦੇਖੋ, ਇੱਥੋਂ ਸ਼ੁਰੂ ਹੁੰਦਾ ਤੇ ਤਾਂ ਸੂਤ ਇੱਕ ਟੱਚ ਕਰਦਾਗਾ। ਮਿਲਕ ਵੇਨ ਪੂਰੀ ਵਧੀਆ, ਕੱਢ ਲਾ ਟਹਿਣੀ ਬਾਹਰ ਨੂੰ। ਪੂਰੀ ਚੰਗੀ ਇੱਕ ਨੰਬਰ ਬੈੜ ਹੈਗੀ, ਦੂਜਾ ਸੂਆ, ਵਧੀਆ ਕੱਦ ਕਾਠ ਦੀ, ਕੋਈ ਛੋਟੀ ਨਹੀਂ, ਇੱਕ ਨੰਬਰ। ਚੱਲ ਇੱਧਰ ਕੱਢ ਲਾ ਵੀਰੇ। ਆਹ ਦੇਖੋ ਜੀ, ਪੂਰੀ ਵਧੀਆ, ਫਰਸ਼ ਥੋੜਾ ਜਿਹਾ ਤਿਲਕਣਾ ਬਾਈ ਦਾ, ਤੁਸੀਂ ਚੈੱਕ ਕਰੋ ਜੀ। ਇੱਕ ਨੰਬਰ ਵੈੜ ਹੈਗੀ, ਪੂਰੀ ਵੱਡੀ।
ਸੀਲ ਤਾਂ ਬਾਈ ਇੰਨੀ ਆ, ਭਾਵੇਂ ਇੱਥੇ ਹੀ ਖੜਾ ਕੇ ਚੋਲਾ, ਇੰਨੀ ਸੀਲ ਆ।
ਠੀਕ ਆ ਵੀਰੇ, ਚੱਲ ਲੈ ਚੱਲ ਲੈ ਚੱਲ ਲੰਮੀ।
ਲੈ
ਆਹ ਦੇਖੋ ਜੀ, ਪੂਰੀ ਵਧੀਆ, ਤੇ ਕਰ ਲਿਓ ਬਾਈ ਨਾਲ ਸੰਪਰਕ।
ਆ ਮੂੰਹ ਮੂੰਹ ਦੇਖ ਲੈ,
ਚਵਾਈ ਤੁਹਾਨੂੰ ਸਾਰੀ ਕਾ, ਫੇਸ ਕੁਆਲਿਟੀ ਦੇਖੋ ਜੀ, ਇੱਕ ਨੰਬਰ। ਦੇਖੋ ਪੂਰੀ ਜਾਤ ਬਰੀਡ ਵਾਲੀ ਆਹ ਦੇਖੋ, ਨੇੜੇ ਤੋਂ ਥਣ ਲੇਵਾ ਚੈੱਕ ਕਰ ਲਓ ਪੂਰੀ। ਚੱਲ ਲੈ ਚੱਲ ਵੀਰੇ। ਤੇ ਟਹਿਣੀ ਚੰਗੇ ਫੋਨ ਫਾਨ ਆਉਂਦੇ ਆ। ਆਹ ਦੇਖੋ ਜੀ, ਇੱਕ ਨੰਬਰ ਵੈੜ ਹੈਗੀ, ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ। ਆਹ ਦੇਖੋ ਲੇਵਾ ਦੇਖੋ, ਜਿਹੜੇ ਕੰਪੀਟੀਸ਼ਨ ਵਾਲੀਆਂ ਵੈੜਾਂ ਹੁੰਦੀਆਂ ਨਾ, ਉਸ ਤਰ੍ਹਾਂ ਦਾ ਇਹਦਾ ਲੇਵਾ ਵੀਰੇ। ਆਹ ਦੇਖੋ ਮੂਹਰੋਂ ਦੇਖੋ, ਫੁੱਟ ਵਾਂਗੂ ਮੂਹਰੇ ਪਿਆ, ਤੇ ਮਗਰੋਂ ਦੇਖੋ। ਚਵਾਈ ਤੁਹਾਨੂੰ ਸਾਰੀ ਕਰਕੇ ਦਿਖਾਵਾਂਗੇ, ਬਣੇ ਰਹੋ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਦੇਖੋ ਵੀਰੋ, ਨਿਆਣਾ ਲਿਆ ਪਾ, ਬੱਚਾ ਕੋਈ ਇਹਨਾਂ ਵੈੜਾਂ ਥੱਲੇ ਛੱਡਣ ਦੀ ਕੋਈ ਐਡੀ ਖਾਸ ਜ਼ਰੂਰਤ ਨਹੀਂ ਹੁੰਦੀਗੀ। ਤੇ ਪਸਮਾ ਪਸਮੂ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਵੈੜ ਆ ਵੀਰੇ, ਮਨ ਖੁਸ਼ ਹੁੰਦਾ ਗਾ। ਪਿੱਛੇ ਤੋਂ ਦੇਖੋ ਹਵਾਨਾ, ਮੈਂ ਤੁਹਾਨੂੰ ਦੂਜੀ ਸਾਈਡ ਤੋਂ ਵੀ ਇਹਦੀ ਮਿਲਕ ਵੇਨ ਚੈੱਕ ਕਰਾਉਣਾ। ਸੀਲ ਸੂਲ ਤਾਂ ਫੁੱਲ ਆ, ਹਿੱਲਣ ਹੁੱਲਣ ਵਾਲੀ ਤਾਂ ਕੋਈ ਗੱਲ ਹੀ ਨਹੀਂ।
ਉਹ ਨਿਆਣਾ ਭਾਵੇਂ ਵੀ ਨਹੀਂ ਚੋਰ ਜ਼ਿਆਦਾ।
ਭਾਂ ਦੀ ਬਾਲਟੀ ਦੁਬਾਰਾ ਚੱਕ ਲਿਆਇਓ ਜਾ ਕੇ ਬਾਹਰਲੇ ਘਰੇ, ਜੇ ਤੁਸੀਂ ਚੋਣੀ ਆ ਭਾਵੇਂ ਪਸਮਾ ਕੇ ਬਾਲਟੀ ਚੱਕ ਲਿਆਇਆ ਕਰੋ ਘਰੋਂ ਜਾ ਕੇ, ਇੰਨੀ ਵਧੀਆ ਹੈਗੀ। ਤੇ ਵਧੀਆ ਕੱਦ ਕਾਠ ਆ, ਫੇਸ ਕੁਆਲਿਟੀ ਬਹੁਤ ਵਧੀਆ ਆ। ਦੇਖੋ ਪੱਠੇ ਪੂਰੇ ਖਾਂਦੀ ਆ, ਚਾਰੂ ਚੂਰੂ ਫੁੱਲ ਆ। ਤੇ ਦੋ ਟਾਈਮ ਭਾਵਾਂ ਦੀ ਚੋ ਕੇ ਲੈ ਜਾ ਕਰੋ। ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਤਸੱਲੀ ਤੁਸੀਂ ਆਪ ਕਰ ਲੈਣੀ ਹੈਗੀ। ਆਹ ਦੇਖੋ ਜੀ, ਪਰ ਬਾਈ ਦਾ ਮੈਨੂੰ ਕਿਤੇ ਲਾਂਭਾ ਨਹੀਂ ਹਜੇ ਆਇਆ ਹੋਊਗੀ, ਵੀਹ ਤੋਂ ਉੱਤੇ ਵੀਡੀਓ ਵੀ ਬਾਈ ਦੀਆਂ ਆਪਾਂ ਅਪਲੋਡ ਕਰਦੇ ਹਾਂ।
ਹੁਣ ਦਿਖਾਉਣਾ
ਚਲੋ ਜੀ, ਕਰ ਦਿਓ ਚਵਾਈ ਸ਼ੁਰੂ। ਆਹ ਦੇਖੋ ਜੀ, ਖਾਲੀ ਬਾਲਟੀ ਦੇਖੋ ਤੁਸੀਂ, ਇੱਕ ਨੰਬਰ ਆ, ਪੂਰੀ ਵਧੀਆ ਵੈੜ ਹੈਗੀ। ਬਾਈ ਨਾਲ ਕਰ ਲਿਓ ਸੰਪਰਕ। ਤੇ ਆਹ ਦੇਖੋ ਜੀ, ਧਾਰਾਂ ਧੂਰਾਂ ਦੇਖੋ ਪੈਂਦੀਆਂ ਵਿੱਚ ਗੰਨੇ ਵਾਂਗੂ।
ਆਹ ਦੇਖੋ ਜੀ, ਮੈਂ ਕਹਿੰਦਾ ਕਿਆ ਬਾਤ ਹੈ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਕੋਈ ਥਣ ਟੁੱਟਦਾ ਨਹੀਂ, ਕੋਈ ਮੁੱਕਦਾ ਨਹੀਂ। ਵੀਡੀਓ ਆਪਾਂ ਚਵਾਈ ਕਰਕੇ ਹੀ ਪਾਉਣੇ ਹੁੰਦੇ ਆ। ਜੇ ਕੋਈ ਬਾਈ ਨਹੀਂ ਮੰਨਦਾ, ਉਹਦੀ ਆਪਾਂ ਧਾਰਾ ਮਾਰ ਕੇ ਪਾ ਦਿੰਦੇ ਆ। ਤੇ ਪਰ ਮੇਰਾ ਇਹੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਵੀਡੀਓ ਪਾਈਏ ਚਵਾਈ ਕਰਕੇ। ਵੀਰੇ ਬਣੇ ਰਹੋ, ਵੀਡੀਓ ਆਪਣੀ ਸੱਤ ਅੱਠ ਮਿੰਟ ਦੀ ਹੁੰਦੀ ਆ, ਛੱਡ ਕੇ ਨਾ ਜਾਇਓ ਤੇ ਤੁਹਾਨੂੰ ਤਸੱਲੀ ਹੋ ਜੂਗੀ। ਊਂ ਮੰਗਾਉਣੀ ਊਂ ਮੰਗਾ ਲਿਓ, ਤੇ ਜੇ ਬਾਈ ਤੁਸੀਂ ਆ ਕੇ ਚੋ ਕੇ ਲੈ ਕੇ ਜਾਣੀ, ਉਹ ਤੁਹਾਡੀ ਸਿਰਦਰਦੀ ਅਸਲ ਵਿੱਚ ਤਾਂ ਤੁਹਾਡੀ ਹੁੰਦੀ ਆ ਵੀਰੇ। ਉਹ ਤੁਸੀਂ ਆਪਦੀ ਚੋ ਕੇ ਲੈ ਜਾ ਕਰੋ ਭਾਉਂਦੀ, ਤੇ ਭਾਵੇਂ ਆਪਦੀ ਊਂ ਮੰਗਾ ਲਿਆ ਕਰੋ। ਲਾਂਭਾ ਨਾ ਮੁੜ ਕੇ ਕੋਈ ਵੀ ਦਿਆ ਕਰੋ, ਤੇ ਪਹਿਲਾਂ ਤਸੱਲੀ ਕਰ ਲਿਆ ਕਰੋ ਘਰੇ ਖੜੀ ਦੀ ਦੋ ਟਾਈਮ, ਕਿ ਨਹੀਂ ਬਾਈ ਡੈਣੀ?
ਮੈਂ ਕਹਿੰਦਾ ਬਾਈ ਜੇ ਅਗਲੇ ਨੇ ਆਪਦੀ ਜਿਹਦਾ ਤਸੱਲੀ ਕਰਨੀ ਹੈ ਤਾਂ ਉਵੇਂ, ਜੇ ਆਪਣੀ ਇਮਾਨਦਾਰੀ ਦੇ ਜਾਣੇ ਫਿਰ ਲੋੜ ਨਹੀਂ।
ਹਾਂ, ਪਰ ਮੈਨੂੰ ਕੋਈ ਫੋਨ ਨਹੀਂ ਇਹ ਬਾਈ ਦਾ ਹਜੇ ਤੱਕ ਆਇਆ ਵੀ ਬਾਈ ਨੇ ਬੈੜ ਮਾੜੀ ਦੇਤੀ ਜਾਂ ਚੰਗੀ ਦੇਤੀ, ਠੀਕ ਆ ਨਾ ਗੱਲ?
ਹਾਂ, ਮੈਂ ਤਾਂ ਦੋ ਦਿਨ ਅਗਲੇ ਦਾ ਨੰਬਰ ਰੱਖਦਾ ਕੋਲੇ।
ਨਹੀਂ, ਵਧੀਆ ਰਹੇਗਾ ਵੀਰੇ, ਕਿਉਂਕਿ ਅੱਜ ਕੱਲ੍ਹ ਠੱਗੀਆਂ ਠੋਰੀਆਂ ਬਾਹਲੀਆਂ ਮਾਰਨ ਲੱਗ ਗਏ ਲੋਕ, ਬਾਹਲਾ ਕੁਛ ਕਰਦੇ।
ਹਾਂ, ਹੁਣ ਜਿਹੜੀ ਕੱਲ ਬਾਹਰ ਵੇਚੀ, ਕੱਲ ਬਾਹਰ ਵੇਚੀ ਤਾਂ ਪੁੱਛਿਆ ਪਹਿਲਾਂ ਫੋਨ ਲਾ ਕੇ ਤੜਕੇ ਉੱਠਣ ਸਾਰ।
ਹਾਂ ਠੀਕ ਆ ਵੀਰੇ। ਦੇਖੋ ਜੀ, ਆਪਾਂ ਨੂੰ ਕੋਈ ਵੀਰੇ ਕੋਈ ਪੈਸੇ ਨਾਲ ਲਾਲਚ ਨਹੀਂ ਹੈਗਾ, ਕੁਛ ਨਹੀਂ। ਆਪਾਂ ਨੂੰ ਸ਼ੌਂਕ ਆ, ਸ਼ੌਂਕ ਨਾਲ ਕੰਮ ਕਰਨਾ ਗਾ। ਕੋਈ ਪੈਸੇ ਦੀ ਖਾਤਰ ਮੈਂ ਕਿਸੇ ਦੀ ਮਾੜੀ ਦੀ ਵੀਡੀਓ ਮੈਂ ਨਹੀਂ ਪਾਉਣੀ, ਠੀਕ ਆ? ਆਪਾਂ ਇੱਕ ਨੰਬਰ ਕੰਮ ਕਰਨਾ ਜਿੰਨਾ ਚਿਰ ਕਰਨਾ ਤੇ ਕਰਦੇ ਰਵਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਕਮੈਂਟ ਕਰ ਲਿਓ, ਸ਼ੇਅਰ ਕਰ ਦਿਓ, ਤੇ ਕੰਮ ਦੱਸਿਓ ਕਿਹੋ ਜਿਹਾ ਤੁਹਾਨੂੰ ਲੱਗਦਾ ਗਾ। ਤੇ ਬਾਈ ਦੀ ਮੈਂ ਵੀਡੀਓ ਗਾਰੰਟੀ ਹੋਈ ਲੈਣਾ ਸਮਝ ਲਓ, ਤੇ ਵਧੀਆ ਵੀਡੀਓ ਦਾ ਰਿਸਪੌਂਸ ਆਉਂਦਾ ਇਹਦਾ, ਤੇ ਚੰਗਾ ਹੀ ਕੰਮ ਹੈਗਾ। ਆਹ ਦੇਖੋ ਜੀ, ਇੱਕ ਨੰਬਰ ਆ ਗਈ ਪੂਰੀ ਪੂਰੀ ਵੱਡੀ ਵੈੜ ਆ, ਚਾਰੂ ਚੂਰੂ ਫੁੱਲ ਆ। ਹੁਣ ਤਾਂ ਤੁਸੀਂ ਬਸ ਦੁੱਧ ਹੀ ਪਾਉਣਾ ਲਿਜਾ ਕੇ, ਮਗਰ ਇਹਦੇ ਬੱਚਾ ਆ ਗਿਆ, ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਵੀ ਆ ਗਈ। ਬਹੁਤ ਪਿਆਰ ਬਖਸ਼ਿਆ ਵੀਰੇ ਤੁਸੀਂ, ਤੇ ਬਖਸ਼ਦੇ ਰਹੋ, ਧੰਨਵਾਦ ਤੁਹਾਡਾ। ਥੋੜ੍ਹੀ ਜਿਹੀ ਮੇਰੀ ਸਿਹਤ ਨੂੰ ਪ੍ਰੋਬਲਮ ਆ ਗਈ ਸੀ, ਹੁਣ ਦੋ ਦਿਨ ਵੀਡੀਓ ਤਾਂ ਹੀ ਨਹੀਂ ਪਈ, ਤੇ ਚੱਕੀ ਤੁਰਿਆ ਆਉਣਾ ਆਪਾਂ ਕੰਮ, ਤੇ ਉੱਧਰੋਂ ਫਿਰ ਖੇਤੀਬਾੜੀ ਦਾ ਵੀ ਆਪਣਾ ਕੰਮ ਆ ਨਾਲ, ਕੋਈ ਇੱਥੇ ਤਾਂ ਹੈ ਨਹੀਂ।
ਸੀਲ ਦਾ ਤਾਂ ਯਾਰ ਅੜਤੀ।
ਤੇ ਉਹ ਵੀ ਹਾਂ ਵੀਰੇ ਦਿਸੀ ਜਾਂਦੀ ਅਸੀਲ ਤਾਂ ਰਹਿਣੀ।
ਹਾਂ, ਸੀਲ ਦਾ ਤਾਂ ਕੋਈ ਅੜਤੀ।
ਨਹੀਂ ਨਹੀਂ ਠੀਕ ਆ ਵੀਰੇ, ਬਹੁਤ ਚੰਗੀ ਵੈੜ ਹੈਗੀ। ਤੂੰ ਐਂ ਕਰ ਵੀਰੇ, ਭਾਂਡਾ ਲਿਆ ਹੋਰ, ਇਹ 'ਚ ਚੋਈ ਨਹੀਂ ਜਾਣੀ ਇਹ। ਹੈਨੀ ਭਾਂਡਾ ਲਿਆ ਅੱਧ ਕਰੀ ਚੱਲਿਓ ਵੀਰੇ ਚੈੱਕ, ਇੱਕ ਨੰਬਰ ਆ।
ਜੱਗ ਆ ਪਿਆ।
ਭਾਵੇਂ ਬਾਲਟੀ ਮੰਗਾ ਲਓ ਜੀ ਹੋਰ। ਠੀਕ ਆ ਵੀਰੇ, ਕਰੀ ਚਲੋ ਚੈੱਕ ਪੂਰੀ। ਮਨ ਖੁਸ਼ ਹੁੰਦਾ ਚਵਾਈ ਦਾ ਤਾਂ ਵੀਰੇ, ਬਾਲਟੀ ਤਾਂ ਨੂੰ ਆਉਂਦੀ ਆ, ਧਾਰਾਂ ਗਵਾਂਢੀਆਂ ਦੇ ਸੁਣਦੀਆਂ ਵੱਜਦੀਆਂ, ਖਰਕਾਟ ਪੈਂਦਾ ਬਾਲਟੀ 'ਚ। ਤਿੰਨ ਚਾਰ ਮਿੰਟਾਂ ਦੀ ਚਵਾਈ ਆ ਸਾਰੀ, ਇੱਕ ਨੰਬਰ ਵੈੜ ਹੈਗੀ।
ਬਾਲਟੀ ਜੱਗ ਆ ਪਿਆ ਬਾਲਟੀ ਕੋਲੇ।
ਭਰ ਗਈ ਵੀਰੇ, ਲਿਆ ਬਾਲਟੀ ਜਾਂ ਕੁਛ ਹੋਰ ਭਾਂਡਾ।
ਮੈਂ ਤਾਂ ਯਾਰ ਮੈਨੂੰ ਇੰਨਾ ਪਤਾ ਵੀ ਵੀਹ ਤੇ ਜਾਊ।
ਠੀਕ ਆ ਵੀਰੇ, ਇਹਦੇ ਨਾਲ ਸਰਜੂ ਵੀਰੇ, ਵੱਧ ਆ ਗਿਆ ਦੁੱਧ।
ਹੈਂ, ਕਿ ਨਹੀਂ ਉਹ ਢੋਲੀ ਲੱਦ ਲਾਂਗੇ ਫਿਰ ਉਹ ਨਾ ਚੋਲੂਏ।
ਨਹੀਂ ਢੋਲੀ 'ਚ ਨਹੀਂ ਲੱਦਣਾ, ਤੂੰ ਹੋਰ ਭਾਂਡਾ ਲਿਆ।
ਨਹੀਂ ਲਿਆ ਤੂੰ ਬਸ ਜੱਗ ਹੀ ਲਿਆ।
ਹੋਰ ਭਾਂਡਾ ਹੁਣ ਕੀ ਲਿਆ ਦੂ? ਹਾਂ,
ਆਹ ਦੇਖੋ ਜੀ, ਇੱਕ ਨੰਬਰ ਬਾਜੀ ਡੁੱਲੂਗਾ ਦੂਜੀ ਚੋ। ਹੁਣ ਚੱਕੋ ਚੱਕ ਰਹਿਣੀ, ਇੱਥੇ ਰੱਖ ਲਓ, ਪਾਸੇ ਨੂੰ ਲੈ ਕੇ ਜਾਓ।
ਕਰੀ ਚੱਲਿਓ ਸੰਪਰਕ ਬਾਈ ਨਾਲ, ਚੈੱਕ ਕਰ ਲਓ ਪੂਰੀ ਵਧੀਆ, ਇੱਕ ਨੰਬਰ। ਆ ਦੇਖੋ ਜੀ, ਬਸ ਥੋੜੀ ਬਾਕੀ ਹੈ ਵੀਰੇ, ਚਵਾਈ ਲੱਗ ਗਈ ਨੇੜੇ।
ਦੁੱਧ ਬਾਲਟੀ ਚੋ ਕੇ ਵੀ ਕਿਲੋ ਡੂਢ ਕਿਲੋ ਦੇ।
ਨਹੀਂ ਦੁੱਧ ਹੈਗਾ ਵੀਰੇ ਸੋਲਾਂ ਕਿਲੋ ਪੱਕਾ ਹੀ ਆ, ਵੱਧ ਹੀ ਆ, ਤੂੰ ਘੱਟ ਹੀ ਦੱਸਿਆ ਕਿਲੋ, ਮੈਨੂੰ ਲੱਗ ਗਿਆ ਪਤਾ ਦੇਖ ਕੇ ਵੀਰੇ।
ਨਹੀਂ ਨਹੀਂ ਦੁੱਧ ਹੂੰ ਨਹੀਂ ਨਾ ਨਾ ਝੂਠ ਨਹੀਂ ਮਾਰ ਕੇ ਦੇਣੀ ਯਾਰ।
ਕੀ ਫਾਇਦਾ ਵੀਰੇ ਯਾਰ ਝੂਠਾਂ ਦਾ ਤਾਂ ਥੋੜਾ ਚਿਰ ਕੰਮ ਚੱਲਦਾ ਹੁੰਦਾ, ਜੇ ਤੂੰ ਲੰਮਾ ਸਮਾਂ ਕੰਮ ਚਲਾਉਣਾ ਗੱਪ ਨਾ ਮਾਰੀ ਜਾਵਾਂ, ਵੀਡੀਓ ਤੇਰੀਆਂ ਆਪਾਂ ਪਾਉਂਦੇ ਰਵਾਂਗੇ।
ਕਿਉਂ ਆਈ ਆਪਣੇ ਕੋਲੇ ਕੱਲ੍ਹ ਆ, ਆਪਾਂ ਚੈੱਕ ਕਰਕੇ ਫੇਰ ਵੀਡੀਓ ਪਾਏ ਵੀ ਕਿੰਨਾ ਦੁੱਧ ਆ।
ਹਾਂ ਇਹ ਵਧੀਆ ਗੱਲ ਆ ਤੇਰੀ। ਹਾਂ
ਹੈਂ ਆਏ ਨਹੀਂ ਵੀ ਆਉਂਦੀ ਰਹੀ ਕਰਤਾ ਵੀ ਉਧਰੋਂ ਅਗਲਾ ਛੜਾ ਮਾਰੀ ਜਾਓ। ਪਹਿਲਾਂ ਚੈੱਕ
ਬਾਕੀ ਦਾ ਬਾਈ ਕਰਨ ਨੂੰ ਕੋਈ ਘਾਟ ਨਹੀਂ ਹੈਗੀ, ਜਿਹਨੇ ਲਾਂਭਾ ਕਈਆਂ ਦਾ ਤਾਂ ਲਾਂਭਾ ਦੇਣ ਦਾ ਹੀ ਹੁੰਦਾ ਕੰਮ, ਉਹਨਾਂ ਨੇ ਤਾਂ ਦੇ ਹੀ ਜਾਣੇ ਹੈਗੇ, ਤੇ ਬਾਈ ਕਰਨ ਨੂੰ ਕੋਈ ਘਾਟ ਨਹੀਂ, ਇੱਕ ਨੰਬਰ ਆ।
ਪਹਿਲਾਂ ਚੈੱਕ ਚੈੱਕ ਕਰਕੇ ਨਾ
ਆਹ ਦੇਖੋ ਜੀ, ਢੋਲੀ ਵੀ ਲਾਤੀ ਨੇੜੇ ਨੇ ਉਹ ਦੇਖੋ। ਤੇ ਵੀਡੀਓ ਲੰਮੀ ਹੁੰਦੀ ਆ, ਤੁਸੀਂ ਆਪ ਚੋ ਕੇ ਲੈ ਜਾਓ, ਵੀਡੀਓ ਹੁਣ ਆਪਾਂ ਰੋਕ ਰਹੇ ਹਾਂ। ਧੰਨਵਾਦ ਵੀਰੇ ਤੁਹਾਡਾ ਸਾਰੇ ਵੀਰਾਂ ਦਾ। ਆਹ ਦੇਖ ਲਓ ਬਾਲਟੀ ਫੇਰ, ਬੱਚਾ ਦੇਖ ਲਓ। ਕਿੰਨਾ ਕੁ ਰਹਿ ਗਿਆ ਜੀ?
ਬਸ ਥੋੜਾ ਹੀ ਰਹਿ ਗਿਆ, ਦਸ ਪੰਜ ਮਿੰਟਾਂ ਨੂੰ।
ਠੀਕ ਠੀਕ ਹੈ ਜੀ,
ਢੋਲੀ ਵੀ ਦੋ ਤਿੰਨ ਦੋ ਕਿਲੋ ਹੋਰ ਆ।
ਦੇਊ ਦੇਊ ਵੀਰੇ ਦੇਊ। ਹੋਰ ਵੀਰੇ ਕਰ ਲਿਓ ਸੰਪਰਕ ਬਾਈ ਨਾਲ, ਨੰਬਰ ਬਾਈ ਦਾ ਹੈਗਾ ਕਿੰਨਾ ਵੀਰੇ ਨੰਬਰ?
ਇਕਿਆਸੀ ਨੌ ਪੰਜਾ ਜ਼ੀਰੋ ਬਿਆਲੀ ਇਕਤਾਲੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।